ਹੋਲੇ ਸੋਲੋ ਅੱਜ ਇੱਕ ਦਿਨ ਦਾ ਰਿਮਾਂਡ ਜਿਹੜਾ ਮਾਨਨਿਆ ਨਿਆਇਦਿਸ਼ ਨੇ ਦਿੱਤਾ ਹੈ ਤੇ ਤੁਸੀਂ ਇਹ ਸਾਰੇ ਬਾਈਟ ਤੇ ਮੈਂ ਪਹਿਲੇ ਵੀ ਦੇ ਚੁੱਕਿਆ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਨੇ ਅਪਰੋਚ ਕੀਤੀ ਸ਼ਿਵ ਸ਼ਨਾਟਕਸਾਲੀ ਦੇ ਦਫ਼ਤਰ ਦੇ ਵਿੱਚ ਉਹਦੀ ਇੱਕ ਲੈਟਰ ਵੀ ਦਿੱਤੀ ਗਈ ਹੈ ਜਿਹੜੀ ਉਹਨਾਂ ਨੇ ਆ ਕੇ ਦਫ਼ਤਰ ਤੇ ਦਿੱਤੀ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਕਿਸੇ ਕੰਪਨੀ ਨੇ ਉਹਨਾਂ ਨੂੰ ਨੌਕਰੀ ਤੇ ਰੱਖਿਆ ਹੈ ਕੁਝ ਬੰਦਿਆਂ ਨੇ ਔਰ ਉਹਨਾਂ ਕੋਲੋਂ ਬਲੈਂਕ ਚੈੱਕਸ ਲਏ ਆ ਉਹਨਾਂ ਦੇ SIM ਲਏ ਆ ਔਰ ਨਕਲੀ ਮੋਬਾਈਲ ਦਾ ਧੰਦਾ ਹੁੰਦਾ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਫੋਨ ਦੇ ਉੱਤੇ ਬੁਕਿੰਗ ਹੁੰਦੀ ਸੀ ਮੋਬਾਈਲਸ ਦੀ ਇਹ ਕਹਿ ਕੇ ਕਿ ਇਹ ਮੋਬਾਈਲ ਜਿਹੜਾ ਹੈ ਇਹ Apple ਦਾ Samsung ਦਾ ਹੈ ਔਰ ਜਦੋਂ ਦਿੱਤਾ ਜਾਂਦਾ ਸੀ ਭੇਜਿਆ ਜਾਂਦਾ ਸੀ ਉਹ ਮੋਬਾਈਲ 3000 ਦਾ 4000 ਦਾ 5000 ਬਲਾ ਹੁੰਦਾ ਸੀ ਇਸ ਮਾਮਲੇ 'ਚ ਜਦੋਂ 파ਰਸੋਰੀ ਨੇ ਉੱਥੇ ਜਾ ਕੇ ਪੁੱਛਿਆ ਤਾਂ ਉਹ ਬੰਦੇ ਆਪਣੇ ਮੋਬਾਈਲ ਲੈ ਕੇ ਸਾਡੇ ਆਫਿਸ ਆ ਗਏ ਆਫਿਸ ਆਇਆ ਨੇ ਉਹਦੀ ਆਪਾ ਸੀਸੀਟੀਵੀ ਫੁਟੇਜ ਰਿਲੀਜ਼ ਕੀਤੀ ਹੈ ਕਿ ਉਹ ਡੱਬਾ ਵਾਪਸ ਫਸਲ ਤੇ ਜਾ ਰਹੇ ਨੇ। ਔਰ ਉੱਥੇ ਬੈਠ ਕੇ ਸਾਰੀ ਗੱਲ ਹੋਈ ਜਿੱਥੇ ਉਹਨਾਂ ਨੇ ਅਗਲੇ ਦਿਨ ਦੀ ਡੇਟ ਪਾਤੀ ਕਿ ਕੱਲ ਅਸੀਂ ਆਨੇ ਆ। ਔਰ ਅਗਲੇ ਦਿਨ ਕੋਈ ਨਹੀਂ ਆਇਆ ਫੋਨ ਬੰਦ ਕਰ ਦਿੱਤੇ ਗਏ। ਦੁਕਾਨ ਖਾਲੀ ਕਰ ਦਿੱਤੀ ਗਈ ਜਿੱਥੇ ਉਹ ਕੰਮ ਕਰਦੇ ਸੀ ਆਪਣੇ ਮਕਾਨ ਨੂੰ ਵੀ ਤਾਲਾ ਲਗਾ ਦਿੱਤਾ ਗਿਆ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਸੂਰੀ ਪਰਿਵਾਰ ਨੂੰ ਬਤਨਾਮ ਕਰਨ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਜਿਸ ਦਿਤ ਤੈ ਇਹ ਸੋਚਿਆ ਜਾ ਰਿਹਾ ਹੈ ਕਿ ਐਸ ਪਰਿਵਾਰ ਨੂੰ ਜਿਹੜਾ ਕਿ ਹਿੰਦੂਤਵ ਵਾਸਤੇ ਆਪਣੀ ਜਾਨ ਦੇ ਚੁੱਕਿਆ ਹੈ ਜਿਹੜਾ ਸ਼ਹਾਦਤ ਸਹਿ ਚੁੱਕਿਆ ਹੈ ਉਹਨੂੰ ਬਦਨਾਮ ਕੀਤਾ ਜਾਵੇ ਦੇਖੋ ਜਿਸ ਟਾਈਮ ਸੂਰੀ ਸਾਹਿਬ ਦਾ ਕਤਲ ਹੋਇਆ ਸੁਦੀਰ ਕੁਮਾਰ ਸੂਰੀ ਜੀ ਦਾ 1 ਕਰੋੜ ਰੁਪਇਆ ਪ੍ਰਸ਼ਾਸਨ ਮੌਕੇ ਤੇ ਦੇਣ ਨੂੰ ਤਿਆਰ ਸੀ ਕਿ ਸੰਸਕਾਰ ਕਰ ਦਿਓ ਜਦੋਂ ਅਸੀਂ ਕਹਿ ਰਹੇ ਸੀ ਸੰਸਕਾਰ ਨਹੀਂ ਕਰਨਾ ਅਸੀਂ ਉਹ ਪੈਸੇ ਲੈਣ ਤੋਂ ਇਨਕਾਰ ਕਰਤਾ ਸੀ ਕਿ ਅਸੀਂ ਨਹੀਂ ਲੈ ਲੈ ਸਰਕਾਰੀ ਨੌਕਰੀਆਂ ਦੇਣ ਨੂੰ ਲੈਟਰ ਜੇ ਵੀ ਪਈ ਆ ਤਾਂ ਤੁਸੀਂ ਆਪ ਸਮਝਦਾਰ ਹੋ ਕਿ ਅੰਨੇ ਕ ਪੈਸਿਆਂ ਵਾਸਤੇ ਕੋਈ ਅਸੀਂ ਜਿਹੜੀ ਹੈ ਫੰਡਿੰਗ ਕੀ ਉਹਨਾਂ ਨੇ ਕਿਹਾ ਐਸਾ ਪੋਸੀਬਲ ਨਹੀਂ ਹੁੰਦਾ ਤੇ ਨਾ ਹੀ ਕੋਈ ਇੱਕ ਬਿਜ਼ਨਸਮੈਨ ਐਸਾ ਦਾ ਕਰ ਸਕਦਾ ਦੂਸਰੀ ਗੱਲ ਹੈ ਕਿ 18 ਤਰੀਕ ਨੂੰ ਮੀਟਿੰਗ ਵੀ ਹੈ ਉਹਦੇ ਚ ਵੀ ਇਹ ਮੁੱਦਾ ਜਿਹੜਾ ਚੁੱਕਿਆ ਜਾਏਗਾ ਦੂਸਰਾ ਉਸ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਵੀ ਰੱਖਾਂਗੇ ਜਦ ਤੱਕ ਮੁੱਦੇ ਚੁੱਕਾਂਗੇ ਤਾਂ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ 15 ਲੱਖ ਰੁਪਇਆ ਮੰਗਦਾ ਤੇ 6 ਲੱਖ ਦਿੱਤਾ ਜਾਂਦਾ ਤੇ ਕਿਆ ਉਹ 15 ਲੱਖ ਦੀ ਰਸੀਦ ਦੇਵੇਗਾ ਪ੍ਰਸ਼ਾਸਨ ਨੇ ਇੰਨੇ ਦਿਨ ਐਫ ਆਈ ਆਰ ਕੱਟਣ ਤੋਂ ਬਾਅਦ ਅਰੈਸਟ ਕਿਉਂ ਨਹੀਂ ਪਾਈ ਕਿਆ ਉਹ ਵੇਟ ਕਰ ਰਹੇ ਸੀ 18 ਤਾਰੀਖ ਦੀ ਕਰ ਰਹੇ ਸੀ ਬੇਟੀਆਂ ਕਿਸੇ ਹੋਰ ਚੀਜ਼ ਦੀ ਵੇਟ ਕਰ ਰਹੇ ਸੀ ਜਾਣ ਬੂਝ ਕੇ ਇਸ ਸਾਰੀ ਸਕੀਮ ਖੇਡੀ ਜਾ ਰਹੀ ਹੈ ਇੱਕ ਇੱਕ ਦਿਨ ਦਾ ਰਿਮਾਂਡ ਲਿਆ ਜਾ ਰਿਹਾ ਕਦੀ ਵਾਅਦਾ ਜੁਰਮ ਕਰ ਦਿੱਤਾ ਜਾਂਦਾ ਹੈ ਕਦੀ ਕੁਝ ਕੀਤਾ ਜਾਂਦਾ ਹੈ ਚਲੋ ਉਤੇ ਡੇਟ ਬਾਈ ਡੇਟ ਡੇਟ ਬਾਈ ਡੇਟ ਡੇਟ ਬਾਈ ਡੇਟ ਸਾਡੀ ਕੋਰਟ ਵਾਸਤੇ ਵੈਸੇ ਮਸ਼ਹੂਰ ਹੈ ਲੇਕਿਨ ਮੈਂ ਸੈਟੀਸਫਾਈਡ ਆ ਮਨੂੰ ਆਪਣੇ ਜਿਹੜਾ ਕੋਰਟ ਹੈ ਉਹਦੇ ਤੇ ਪੂਰਾ ਵਿਸ਼ਵਾਸ ਹੈ ਕਿ ਜੋ ਹੋਏਗਾ ਠੀਕ ਹੋਏਗਾ ਸਲੋ ਹੋ ਰਿਹਾ ਹੈ ਕੋਈ ਗੱਲ ਨਹੀਂ ਨਿਆਂ ਮਿਲੇਗਾ ਕਿਉਂਕਿ ਬੱਦਲ ਸਦਾਬ ਨਹੀਂ ਰਹਿੰਦੇ ਸੂਰਜ ਬਦਲਾਂ ਨੂੰ ਚੀਰ ਕੇ ਨਿਕਲਦਾ ਔਰ ਮੈਨੂੰ ਪੂਰੀ ਉਮੀਦ ਹੈ ਔਰ ਪੂਰਾ ਵਿਸ਼ਵਾਸ ਹੈ ਔਰ ਆਪਣੇ ਆਪ ਤੇ ਵੀ ਵਿਸ਼ਵਾਸ ਹੈ ਔਰ ਕੌਨਫੀਡੈਂਸ ਹੈ ਕੀ ਡਟ ਕੇ ਬਾਹਰ ਨਿਕਲਾਂਗੇ ਜਿਹੜੇ ਅੱਜ ਹਿੰਦੂ ਸਮਾਜ ਦੇ ਵਿੱਚ ਵੀ ਕੁਛੇ ਕੰਸਰ ਨੇ ਕੁਛੇ ਇੱਕ ਪਾਰਟੀਆਂ ਨੇ ਜਿਸਾਂ ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਹੋਇਆ ਸੀ ਤੇ ਮੈਂ ਸਪਸ਼ਟ ਕੀਤਾ ਸੀ ਕਿ ਸੁਧੀਰ ਕੁਮਾਰ ਸੂਰੀ ਜੀ ਨੂੰ ਉੱਥੇ ਕੌਣ ਲੈ ਕੇ ਗਿਆ ਜਿਹੜੇ ਉਹ ਬੰਦੇ ਨੇ ਜਿਨ੍ਹਾਂ ਨੂੰ ਫੰਡਿੰਗ ਹੋਈ ਸੀ ਅੱਜ ਬਹੁਤ ਖੁਸ਼ ਹੋ ਰਹੇ ਪਰ ਆਮ ਪਬਲਿਕ ਔਰ ਤੁਹਾਡੇ ਜਿਹੜੇ ਸਪੋਰਟਰ ਨੇ ਉਹਨਾਂ ਦੇ ਮਨ ਦੇ ਵਿੱਚ ਜਨ ਦੇ ਵਿੱਚ ਇੱਕ ਸਵਾਲ ਘਟ ਕਰਿਆ ਹੈ ਕਿ ਸੂਰੀ ਸਾਹਿਬ ਦੀ ਟਰਾਂਸਪੋਰਟਰ ਆਖ ਨੇ ਹੂੰ ਹੂੰ ਔਰ ਚੰਗੀ ਭਲੀ ਫੈਮਲੀ ਤੋਂ ਬਲੌਂਕ ਕਰਦੇ ਨੇ ਕੋਈ ਪੈਸੇ ਦੀ ਕੋਈ ਤੰਗੀਆਂ ਨਹੀਂ ਔਰ ਇੱਕ ਮਿੱਕੀ ਜੀ ਗੱਲ ਤੋਂ ਇੱਕ ਛੋਟੀ ਜੀ ਅਮਾਉਂਟ ਤੋਂ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਤੁਹਾਡੇ ਜਿਹੜੇ ਸਪੋਰਟਰ ਨੇ ਉਹ ਕਾਫੀ ਇਸ ਜੀ ਹੱਟ ਨੇ ਕਿਉਂਕਿ ਉਹਨਾਂ ਨੂੰ ਉਹ ਮੰਨ ਨਹੀਂ ਸਕਦੇ ਨਾ ਉਹਨਾਂ ਹੀ ਮੰਨ ਸਕਦੇ 10 ਲੱਖ ਰੁਪਏ ਦੀ ਐਂਬੂਲੈਂਸ ਅਸੀਂ ਹੁਣ ਲਈ ਹੈ ਰਾਸ਼ਨ ਅਸੀਂ ਵੰਡਿਤ ਕਰਦੇ ਆ ਪੈਨਸ਼ਨਾਂ ਅਸੀਂ ਦਿੰਨੇ ਫਟ ਮਤਲਬ ਜਿਹੜਾ ਬੰਦਾ ਸੂਰੀ ਪਰਿਵਾਰ ਨੂੰ ক্লোਜ਼ਲੀ ਜਾਣਦਾ ਉਹਨੂੰ ਪਤਾ ਹੈ ਕਿ ਇਟਸ ਨਾਟ ਅ ਪੋਸੀਬਲ ਐਸਾ ਹੋ ਹੀ ਨਹੀਂ ਸਕਦਾ ਬਾਕੀ ਕੋਈ ਗੱਲ ਨਹੀਂ ਵਕਤ ਬਹੁਤ ਵੱਡੀ ਚੀਜ਼ ਹੈ ਵਕਤ ਦੇ ਨਾਲ ਸਾਰੇ ਜ਼ਖਮ ਭਰ ਜਾਂਦੇ ਨੇ ਵਕਤ ਦੇ ਨਾਲ ਸੱਚ ਜਿਹੜਾ ਉਹ ਬਿਲਕੁਲ ਲਿਖਰ ਕੇ ਬਾਹਰ ਆਂਦਾ ਆਏਗਾ 1000 1% ਆਏ ਅਗਲੀ ਰਣਨੀਤੀ ਕੀ ਹੋਏਗੀ ਰਣਨੀਤੀ ਅਜੇ ਕੋਈ ਨਹੀਂ ਹੈ ਅਜੇ ਤਾਂ ਕੋਰਟ ਨੂੰ ਦੇਖ ਰਹੇ ਹਾਂ ਆਥੋਂ ਪਹਿਲੇ ਉਹਨਾਂ ਨੂੰ ਜੁਡੀਸ਼ੀਅਲ ਹੋ ਜਾਏ ਜ਼ਮਾਨਤ ਹੋ ਜਾਏ ਉਸ ਤੋਂ ਬਾਅਦ ਦੇਖਦੇ ਪੁਲਿਸ ਨੇ ਅਦਾਲਤ ਜਿੱਥੋਂ ਤੱਕ ਮੇਰੀ ਨੌਲੇਜ ਹੈ ਮੰਨਿਆ ਹੈ ਕਿ ਕੋਈ ਬਰਾਮਦੀ ਮਾਨਿਕ ਸੋਰੀ ਜਾਂ 파ਰਾ ਸੋਰੀ ਕੋ ਕਿਸੇ ਤਰ੍ਹਾਂ ਦੀ ਮੋਬਾਈਲਾਂ ਦੀ ਲੈਪਟਾਪ ਦੀ ਕੋਈ ਨਹੀਂ ਹੋਈ ਇੱਕ ਨਾਮ ਉਹਨਾਂ ਨੇ ਕੋਈ ਹੋਰ ਐਡ ਕੀਤਾ ਹੈ ਉਹਦੇ ਤੋਂ ਉਹਦੇ ਕੋਲੋਂ ਹੋਏ ਜਾਨੀ ਪੁਲਿਸ ਮੰਨਦੀ ਹੈ ਕਿ ਸੁਧੀਰ ਕੁਮਾਰ ਸੋਰੀ ਤੇ ਬੱਚਿਆਂ ਕੋਲੋਂ ਕੁਝ ਨਹੀਂ ਮਿਲਿਆ ਹੈਗਾ ਹੀ ਨਹੀਂ ਤਾਂ ਮਿਲੇਗਾ ਕਿੱਥੇ ਮੈਂ ਤਾਂ ਸਪਸ਼ਟ ਕਹਿ ਰਹੇ ਹਾਂ ਕਿ ਹੈ ਹੀ ਨਹੀਂ ਮੈਂ ਸਲੀਲ ਬਿੱਲਾ ਸ਼ੇਵਸਨਾ ਟਕਸਾਲੀ ਤੋਂ ਦੇਖੋ ਜੀ ਸਾਨੂੰ ਨਿਆਂ ਪ੍ਰਣਾਲੀ ਦਾ ਪੂਰਾ ਵਿਸ਼ਵਾਸ ਹੈ ਪੁਲਿਸ ਨੇ ਪਰਚਾ ਦਿੱਤਾ ਹੈ ਪੁਲਿਸ ਨੂੰ ਪ੍ਰੂਫ ਹੀ ਕਰਨਾ ਪੈਣਾ ਉਸ ਚੀਜ਼ਾਂ ਨੂੰ ਔਰ ਤੁਹਾਡੇ ਸਾਹਮਣੇ ਰੋਜ਼ ਰੋਜ਼ ਆਣ ਇੱਕ ਦਿਨ ਦਾ ਰਮਾਣ ਮੰਗ ਲਿਆ ਇਹ ਫਲਾਣੀ ਚੀਜ਼ ਕਰਨੀ ਜੀ ਉਹ ਨਹੀਂ ਮਿਲੀ ਫੇਰ ਇੱਕ ਦਿਨ ਦਾ ਰਿਮਾਂਡ ਮੰਗ ਲਿਆ ਜੀ ਇਹ ਬਰਾਮਦਗੀ ਕਰਨੀ ਉਹ ਵੀ ਨਹੀਂ ਮਿਲੀ ਅੱਜ ਉਹਨੇ ਇੱਕ ਨਵੀਂ ਹੋਰ ਚੀਜ਼ ਦਾ ਰਿਮਾਂਡ ਮੰਗਿਆ ਗਿਆ ਜੀ ਕਿ ਇਹਨਾਂ ਕੋਲੋਂ ਬਰਾਮਦਗੀ ਨਹੀਂ ਤੇ ਉਹ ਹੋ ਸਕਦੀ ਜੋ ਅੰਦਰੋਂ ਸੁਣਨ ਨੂੰ ਮਿਲਿਆ ਕਿ ਭਈ ਇੱਕ ਬੰਦਾ ਹੋਰ ਐਡ ਕੀਤਾ ਵਿੱਚ ਉਹਦੇ ਕੋਲੋਂ ਮਿਲ ਸਕਦੀ ਤੇ ਜੇ ਉਹਦੇ ਕੋਲੋਂ ਮਿਲ ਸਕਦੀ ਤੇ ਉਹ ਪੁਲਿਸ ਨੇ ਉਹਨੂੰ ਬੰਦੇ ਨੂੰ ਲੱਭਣਾ ਕਿ ਇਹਨਾਂ ਨੇ ਥੋੜੀ ਲੱਭ ਕੇ ਦੇਣਾ ਬੰਦਾ ਇਹ ਤੇ ਆਪ ਜੇਲ੍ਹ ਤੇ ਇਹ ਤੇ ਆਪ ਪੁਲਿਸ ਦੀ ਕਸਟਡੀ ਦੇ ਵਿੱਚ ਹੈਗੇ ਨੇ ਬਾਕੀ ਜੋ ਵੀ ਹੋ ਰਿਹਾ ਸਾਨੂੰ ਕੋਈ ਗੱਲ ਨਹੀਂ ਕਿ ਸਾਨੂੰ ਨਿਆਂ ਪ੍ਰਣਾਲੀ ਤੇ ਵਿਸ਼ਵਾਸ ਹੈਗਾ ਜੋ ਹੋਏਗਾ ਇਨਸਾਫ ਮਿਲੇਗਾ ਕੋਈ ਗੱਲ ਨਹੀਂ ਜਿੰਨੀ ਦੇਰ ਤੱਕ ਹਾਲੀ ਕਸਟਡੀ 'ਚ ਹੈਗੇ ਨੇ ਉਨੀ ਦੇਰ ਉਹਨਾਂ ਦੀ ਚੱਲਦੀ ਵੀ ਹੈ ਜਦੋਂ ਇਹ ਰਸ ਭੇਜ ਦੇਣਗੇ ਉਸ ਤੋਂ ਬਾਅਦ ਜ਼ਮਾਨਤ ਹੋਏਗੀ ਉਸ ਤੋਂ ਬਾਅਦ ਫਿਰ ਦੇਖਾਂਗੇ ਨਵਾਂ ਰੁੱਖ ਅਸੀਂ ਕੀ ਕਰਨਾ ਬਾਕੀ ਏਡਾ ਥੋੜੀ ਇਹਦੇ ਤੋਂ ਉੱਪਰ ਵੀ ਬੈਠੇ ਨੇ ਸਭ ਦਰਵਾਜ਼ਾ ਖੜਕਟਾਵਾਂਗੇ ਆਰਾਮ ਨਾਲ ਨਹੀਂ ਬੈਠਾਂਗੇ ਬਾਕੀ ਇਨਸਾਫ ਵਾਸਤੇ ਜਿੱਥੇ ਵੀ ਦੌੜਨਾ ਪਵੇਗਾ ਦੌੜਾਂਗੇ ਸਾਨੂੰ ਲੱਗਦਾ ਵੀ ਇੱਕ ਜਿਸ ਤਰ੍ਹਾਂ ਵੀ ਸੂਰੀ ਪਰਿਵਾਰ ਦੇ ਦੇਖੋ ਜੀ ਮੈਂ ਉਹਨਾਂ ਦੀ ਟ੍ਰਾਂਸਪੋਰਟ ਵੀ ਹੈ ਮੈਂ ਤੁਹਾਨੂੰ ਦੱਸਦਾ ਟ੍ਰਾਂਸਪੋਰਟ ਵੀ ਹੈ ਹੋਰ ਵੀ ਬਿਜ਼ਨਸ ਨੇ ਦੁਬਈ ਦੇ ਵਿੱਚ ਉਹਨਾਂ ਦਾ ਛੋਟਾ ਬੇਟਾ ਹੈ ਉੱਥੇ ਕਾਰੋਬਾਰ ਹੈ ਉਹਦਾ ਬੜਾ ਠੀਕ ਠਾਕ ਪਰਿਵਾਰ ਹੈ ਕੋਈ ਮਤਲਬ ਗਿਨੇ ਜੁਨੇ ਬੰਦਿਆਂ ਦੇ ਵਿੱਚ ਨਾ ਹੁੰਦਾ ਸੂਰੀ ਪਰਿਵਾਰ ਦਾ ਕੁ ਰੱਜੇ ਪੁਜੇ ਬੰਦੇ ਨੇ ਔਰ ਹੁਣ ਥੋੜੇ ਦਿਨ ਕਿੰਨੇ ਦਿਨ ਹੋ ਗਏ ਐਂਬੂਲੈਂਸ ਲਿਆ ਕੇ ਰੱਖੀ ਦੀ ਇਸ ਕੋਸ਼ਿਸ਼ ਹੀ ਸਾਡੀ ਕਿ 23 ਤਰੀਕ ਨੂੰ ਅਸੀਂ ਸ਼ਹੀਦ ਆਪਣਾ ਚੰਦਰ ਸ਼ੇਖਰ ਅਜਾਜ ਜੀ ਦੇ ਜਨਮ ਦਿਨ ਦੇ ਉੱਤੇ ਉਹ ਐਂਬੂਲੈਂਸ ਜਿਹੜੀ ਆ ਰਿਲੀਜ਼ ਕਰਾਂਗੇ ਗਰੀਬਾਂ ਸੇ ਫ੍ਰੀ ਔਰ ਜਿਹੜਾ ਬੰਦਾ ਡਰਾਈਵਰ ਦਾ ਖਰਚਾ ਕੋਲੋਂ ਕਰੇਗਾ ਤੇਲ ਦਾ ਖਰਚਾ ਕੋਲੋਂ ਕਰੇਗਾ 10-12 ਲੱਖ ਰੁਪਏ ਦੀ ਐਂਬੂਲੈਂਸ ਦੇ ਰਿਆ ਤੇ ਉਹ ਇੱਕ ਨਿਕਾ ਜਿਹਾ ਕੰਮ ਕਰੇਗਾ ਜਿਹੜੇ ਬੰਦੇ ਆਪ ਕਰੋੜਵਤੀ ਬੰਦੇ ਨੇ ਜਿਨਾਂ ਨੂੰ ਪੈਸੇ ਦੀ ਪਰਵਾਹ ਹੀ ਨਹੀਂ ਕਿਸੇ ਚੀਜ਼ ਦੀ ਇਹਦੇ ਜੋ ਤੁਸੀਂ ਗੱਲਾਂ ਸਾਹਮਣੇ ਆਉਂਦੀਆਂ ਵੀ ਇਹ ਕੋਈ ਨਾ ਕੋਈ ਸਾਜ਼ਿਸ਼ ਹੈਗੀ ਹੈ ਵਿੱਚ ਜਿਹਦੇ ਤਹਿਤ ਕੀਤਾ ਗਿਆ ਬਾਕੀ ਕੋਈ ਗੱਲ ਨਹੀਂ ਜੋ ਹੋ ਗਿਆ ਠੀਕ ਹੈ ਨਿਆਂ ਪ੍ਰਣਾਲੀ ਦੇ ਵਿਸ਼ਵਾਸ ਹੈ ਬਾਕੀ ਉਹਦੇ ਤੇ ਜੋ ਬਾਕੀ ਪਰਮਾਤਮਾ ਦੇ ਔਰ ਨਿਆਂ ਪ੍ਰਣਾਲੀ ਦੇ